ਪਿਆਰੇ ਵਿਦਿਆਰਥੀਓ, ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਮਾਪੇ, ਕਮੇਟੀ ਮੈਂਬਰ ਸਹਿਬਾਨ, ਵਿਦੇਸ਼ ਦੀ ਧਰਤੀ ਤੋਂ ਮਹਾਂਪੁਰਸ਼ ਸਾਡੇ ਕੋਲ ਪਹੁੰਚੇ ਆ, ਮੈਂ ਆਪ ਸਾਰਿਆਂ ਦਾ ਨਿੱਘਾ ਹਾਰਦਿਕ ਜੀ ਆਇਆਂ ਸਵਾਗਤ ਕਰਦਾ ਜੀ। ਸਾਰਿਆਂ ਦਾ ਧੰਨਵਾਦ। ਤੁਸੀਂ ਸਾਰੇ ਇਸ ਪ੍ਰੋਗਰਾਮ ਆਪਣੀ ਵਿਰਾਸਤ, ਆਪਣਾ ਸੱਭਿਆਚਾਰ, ਸਾਡਾ ਜੋ ਵੀ ਜੀਵਨ ਨਿਚੋੜ ਆ, ਜੋ ਵੀ ਸਾਨੂੰ ਗੁਰੂ ਸਾਹਿਬਾਨਾਂ ਨੇ ਦਿੱਤਾ ਆ, ਜਿੰਨੀ ਵੀ ਗੁਰਮਤਿ ਦਿੱਤੀ ਆ, ਜੀਵਨ ਜਾਂਚ ਦਿੱਤੀ ਆ, ਦੁਨੀਆ ਦੀ ਸਭ ਤੋਂ ਸਰਮੌਰ ਇਹ ਵਿਚਾਰਧਾਰਾ ਆ। ਇਹ ਵਿਚਾਰਧਾਰਾ ਜੀਵਤ ਰਹੇ, ਪੰਜਾਬੀ ਪੰਜਾਬੀਅਤ ਜੀਵਤ ਰਹੇ, ਇਸ ਦੀ ਬੜੀ ਲੋੜ ਸੀ। ਤਾਂ ਹੀ ਇਹ ਮਹਾਂਪੁਰਸ਼ਾਂ ਨੇ ਸਕੂਲ ਖੋਲ੍ਹਿਆ ਨਾ ਆਪਣੇ ਇਲਾਕੇ ਦੇ ਵਿੱਚ। ਇਸ ਸਮੇਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਨਾ, ਅਸੀਂ ਭੱਜ ਗਏ ਕਨਵੈਂਟ ਸਕੂਲਾਂ ਵੱਲ। ਕਨਵੈਂਟ ਦਾ ਮਤਲਬ ਸਮਝ ਲਿਓ ਜੇ, ਕਨਵੈਂਟ ਸਕੂਲ ਦਾ ਕਨਵੈਂਟ ਸਕੂਲ ਦਾ ਮਤਲਬ ਇਹ ਸੀ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ, ਰਿਹਾਇਸ਼ੀ ਸਕੂਲ ਬਣਾਏ ਸੀ ਗੋਰਿਆਂ ਦੇ ਮੁਲਕਾਂ ਦੇ ਵਿੱਚ, ਤੇ ਉੱਥੇ ਉਹਨਾਂ ਬੱਚਿਆਂ ਦੀ ਭੈਣ ਨਹੀਂ ਸੀ ਹੁੰਦੀ, ਜਿਹੜੀ ਪੜ੍ਹਾਉਣ ਵਾਲੇ ਸੀ ਸਿਸਟਰ ਹੋ ਜਾਂਦੀ ਸੀ, ਜਿਹੜਾ ਉੱਥੇ ਕੋਈ ਵੱਡਾ ਹੁੰਦਾ ਸੀ ਉਹ ਉਹਨੂੰ ਫਾਦਰ ਕਹਿ ਦਿੰਦੇ ਸੀ। ਅਸੀਂ ਉਹਨਾਂ ਦੀ ਰੀਸ ਕੀਤੀ, ਜਿਨ੍ਹਾਂ ਜਿਹੜੇ ਲਵਾਰਸ ਬੱਚੇ ਸੀ, ਅਸੀਂ ਵੀ ਕਨਵੈਂਟ ਸਕੂਲ ਖੋਲ੍ਹੇ ਇੱਥੇ ਪੰਜਾਬ 'ਚ ਖੋਲ੍ਹੇ ਉਹਨਾਂ ਨੇ, ਅਸੀਂ ਉਹਨਾਂ ਦੀ ਰੀਸ ਕੀਤੀ ਆ। ਅਸੀਂ ਸਕੂਲਾਂ ਦੇ ਨਾਲ ਕਨਵੈਂਟ ਵਗੈਰਾ ਲਾ ਲਿਆ, ਅਸੀਂ ਉਹਨਾਂ ਦੀ ਭਾਸ਼ਾ ਲੈ ਲਈ, ਪਰ ਉਹਨਾਂ ਦੀ ਤਾਂ ਮਜਬੂਰੀ ਸੀ, ਉਹਨਾਂ ਦੇ ਮਾਪੇ ਨਹੀਂ ਸੀ ਹੈਗੇ। ਤੇ ਇੱਥੇ ਤਾਂ ਪੰਜਾਬ ਦੇ ਵਿੱਚ ਸਾਰਿਆਂ ਦੇ ਮਾਪੇ ਹੈਗੇ ਆ, ਬੜਾ ਕੁਛ ਹੈਗਾ ਆ। ਸਾਡੇ ਕੋਲ ਵਿਰਾਸਤ ਬੜੀ ਵਧੀਆ, ਆਪਣੀ ਖਾਲਸਾ ਵਿਰਾਸਤ ਆ, ਅਸੀਂ ਇਹਨੂੰ ਸਾਂਭਣਾ ਸੀ। ਸਾਡੇ ਵੱਲੋਂ ਵੀ ਗਲਤ ਸਟੈਪ ਚੁੱਕਿਆ ਗਿਆ ਵੀ ਇਕੱਲੀ ਅੰਗਰੇਜ਼ੀ ਦੇ ਮਗਰ ਪੈ ਗਏ, ਇੰਗਲਿਸ਼ ਪੜ੍ਹ ਪੜ੍ਹ ਕੇ ਆਪਦੇ ਬੱਚੇ ਵੀ ਵਿਦੇਸ਼ਾਂ ਨੂੰ ਕੱਢ ਦਿੱਤੇ, ਤੇ ਇੱਥੇ ਘਰਾਂ ਦੇ ਵਿੱਚ ਸੁੰਨਸਾਨ ਪਈ ਹੋਈ ਆ। ਮੈਨੂੰ ਪਤਾ ਹੈ ਵੀ ਮਹਾਂਪੁਰਸ਼ ਵੀ ਸਾਰੇ ਮੁਲਕਾਂ 'ਚ ਘੁੰਮ ਆਏ ਆ। ਇਹ ਪੰਜਾਬੀਆਂ ਦਾ ਦਰਦ ਬੜਾ ਮਹਿਸੂਸ ਕੀਤਾ ਜਾ ਰਿਹਾ ਵੀ ਉਹ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੀਆਂ ਕੀ ਕਰਨਗੀਆਂ, ਕਿੱਧਰ ਨੂੰ ਜਾਣਗੀਆਂ, ਕੀ ਉਹਨਾਂ ਨੂੰ ਪੰਜਾਬੀ ਆਊਗੀ? ਜਿਸ ਬੱਚੇ ਨੂੰ, ਜਿਸ ਮਾਪਿਆਂ ਨੂੰ, ਜਿਹੜਾ ਲੋਕਾਂ ਨੂੰ ਆਪਣੀ ਪੰਜਾਬੀ ਨਹੀਂ ਨਾ ਆਈ, ਉਹ ਪਹਿਲੀ ਗੱਲ ਹੈ ਵੀ ਆਪਦੇ ਮੂਲ ਨੂੰ ਟੁੱਟਣਗੇ। ਮੂਲ ਕਿਹੜਾ ਜੀ ਸਾਡਾ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਜਿਹੜਾ ਪੰਜਾਬੀ ਨਹੀਂ ਪੜ੍ਹ ਸਕੂਗਾ, ਉਹ ਇਹਨਾਂ ਸ਼ਬਦਾਂ ਦਾ ਆਨੰਦ ਕਿੱਥੋਂ ਪ੍ਰਾਪਤ ਕਰੂਗਾ? ਐਵੇਂ ਇੱਕ ਭੇਡ ਚਾਲ ਚੱਲ ਗਈ ਵੀ ਇਕੱਲੀ ਇੰਗਲਿਸ਼ ਨਾਲ ਹੀ ਗੱਲ ਬਣਨ ਵਾਲੀ ਆ। ਜਰਮਨ, ਫਰਾਂਸ, ਇਟਲੀ, ਸਵਿਟਜ਼ਰਲੈਂਡ, ਕਿੰਨੇ ਮੁਲਕ ਨੇ, ਅਰਬਾਂ ਦੇ ਕਿੰਨੇ ਮੁਲਕ ਨੇ ਜਿਨ੍ਹਾਂ ਨੇ ਆਪਣੀ ਭਾਸ਼ਾ ਨਹੀਂ ਛੱਡੀ। ਪੰਜਾਬੀਆਂ ਨੂੰ ਪਤਾ ਨਹੀਂ ਕੀ ਹੋ ਗਿਆ, ਪੈਸੇ ਦੇ ਦੇ ਕੇ ਦੂਜੀ ਭਾਸ਼ਾ ਖਰੀਦ ਕੇ ਸੁਣ ਕੇ ਉਹਦੇ ਮਗਰ ਲੱਗ ਗਏ। ਤੇ ਜਿਹੜੇ ਬੱਚੇ ਗਏ ਵੀ ਨੇ ਉੱਥੇ ਜਾ ਕੇ ਬਹੁਤ ਵੱਡੇ ਅਹੁਦਿਆਂ ਤੇ ਨਹੀਂ ਲੱਗੇ ਹੋਏ। ਮੇਰੇ ਬੱਚੇ ਵੀ ਖੁਦ ਗਏ ਨੇ, ਮੈਂ ਬੜੀ ਸ਼ਿੱਦਤ ਨਾਲ ਮਹਿਸੂਸ ਕਰਦਾ ਵੀ ਬੱਚੇ ਉੱਥੇ ਜਾ ਕੇ ਲੇਬਰਾਂ ਵਿੱਚ ਲੱਗੇ ਹੋਏ ਆ। ਸਾਰਾ ਜ਼ੋਰ ਸਾਰਾ ਮਾਪਿਆਂ ਦਾ ਲੱਗ ਗਿਆ, ਲੱਖਾਂ ਕਰੋੜਾਂ ਰੁਪਈਏ ਲਾਏ, ਪਰ ਬਹੁਤਾ ਕੁਝ ਨਿਕਲਦਾ ਨਹੀਂ ਪਿਆ ਉਸ ਗੱਲ ਦੇ ਵਿੱਚੋਂ। ਲੋੜ ਆ ਇਹ ਧਰਤੀ ਤੇ ਵੀ ਰਹੀਏ, ਇੱਥੇ ਵੀ ਆਪਦੇ ਬਿਜ਼ਨਸ ਵਧਾਈਏ। ਬਾਹਰ ਦੇ ਭੈਣ ਭਰਾ ਆ ਕੇ ਇੱਥੇ ਕਾਮਯਾਬ ਹੋ ਗਏ ਤੇ ਸਾਡੇ ਲੋਕ ਜਾਂ ਅਸੀਂ ਮਿਹਨਤ ਨਹੀਂ ਕਰਦੇ, ਛੋਟੇ ਕੰਮਾਂ ਨੂੰ ਅਸੀਂ ਨਫ਼ਰਤ ਕਰਦੇ ਹਾਂ, ਜਿਹਦੇ ਨਾਲ ਸਾਡੀ ਆਪਦੀ ਕਾਮਯਾਬੀ ਘਟ ਗਈ ਆ ਤੇ ਅਸੀਂ ਵਿਦੇਸ਼ਾਂ ਨੂੰ ਮੂੰਹ ਕਰ ਲਿਆ। ਕਰੋੜਾਂ ਰੁਪਈਆਂ ਦੇ ਬੰਗਲੇ ਲਾ ਕੇ ਲੋਕ ਛੱਡ ਕੇ ਪਰਦੇਸੀਆਂ ਦੇ ਵਿੱਚ ਬਿਠਾ ਗਏ ਤੇ ਆਪ ਬਾਹਰ ਚਲੇ ਗਏ ਤੇ ਉਹਨਾਂ ਤੇ ਕਬਜ਼ੇ ਹੋਈ ਜਾਂਦੇ ਆ। ਤੁਹਾਡੇ ਸਾਹਮਣੇ ਹੈ ਸਾਰੀ ਗੱਲ। ਪਹਿਲਾਂ ਅਸੀਂ ਪਾਕਿਸਤਾਨ ਦੇ ਵਿੱਚ ਅੱਧਾ ਪੰਜਾਬ ਛੱਡ ਆਏ ਆ ਤੇ ਹੁਣ ਅਸੀਂ ਆਪਦੇ ਘਰ ਹੀ ਛੱਡਦੇ ਪਏ ਹਾਂ। ਇਹ ਬੜੀ ਵੱਡੀ ਤਰਾਸਦੀ ਆ। ਇਸ ਕਰਕੇ ਜਿਹੜੇ ਆਪਣੇ ਸਕੂਲ ਨੇ, ਖਾਲਸਾ ਸਕੂਲ ਨੇ, ਜਿਨ੍ਹਾਂ ਦੇ ਵਿੱਚ ਪੰਜਾਬੀ ਵੀ ਪੜ੍ਹਾਈ ਜਾਂਦੀ ਆ, ਮੈਥ ਵੀ ਪੜ੍ਹਾਇਆ ਜਾਂਦਾ, ਸਾਇੰਸ ਵੀ ਪੜ੍ਹਾਈ ਜਾਂਦੀ ਆ, ਇੰਗਲਿਸ਼ ਵੀ ਪੜ੍ਹਾਈ ਜਾਂਦੀ ਆ, ਹੋਰ ਸਬਜੈਕਟ ਸਾਰੇ ਪੜ੍ਹਾਈ ਜਾਂਦੇ। ਲੋੜ ਮੁਤਾਬਕ ਆਪਾਂ ਸਾਰਾ ਖਾਣਾ ਆ। ਨਾ ਤਾਂ ਇਕੱਲਾ ਰੋਟੀਆਂ ਖਾਧਿਆਂ ਹੀ ਸੂਤਰ ਆਉਂਦਾ ਕੰਮ, ਨਾ ਇਕੱਲੀ ਦਾਲ ਖਾਧਿਆਂ ਹੀ ਸੂਤਰ ਆਉਂਦਾ ਆ, ਨਾ ਇਕੱਲਾ ਸਲਾਦ ਖਾਧਿਆਂ ਜੀਵਨ ਜੀਆ ਜਾਂਦਾ, ਨਾ ਇਕੱਲੀ ਮਠਿਆਈ ਖਾਧਿਆਂ ਹੀ ਸਰੀਰ ਤੁਰਦਾ ਆ। ਜ਼ਿੰਦਗੀ ਵਾਸਤੇ ਜੋ ਕੁਝ ਚਾਹੀਦਾ ਹੈ ਉਹ ਆਪਣੇ ਸਕੂਲਾਂ ਦੇ ਵਿੱਚ ਸਾਰਾ ਉਪਲਬਧ ਆ। ਕਿੰਨੇ ਬੱਚੇ ਆ ਜਿਹੜੇ ਚੰਗੇ ਕੋਰਸ ਕਰਕੇ ਚੰਗੇ ਅਹੁਦਿਆਂ ਤੇ ਲੱਗੇ ਆ, ਇੱਥੇ ਹੀ ਲੱਗੇ, ਆਪਣੇ ਸਕੂਲਾਂ ਦੇ ਬੱਚੇ ਨੇ, ਉਹ ਕਿਤੋਂ ਉੱਪਰੋਂ ਤਾਂ ਨਹੀਂ ਆਏ। ਮੈਂ ਇੱਕ ਹੋਰ ਡਾਕਟਰ ਸੰਧੂ ਦੀ ਉਦਾਹਰਨ ਦਿੰਦਾ ਵੀ ਇਹ ਹਾਈ ਸਕੂਲ 'ਚ ਪੜ੍ਹੇ ਨੇ, ਉਹ ਕਿਤੇ ਉਹਨਾਂ ਨੂੰ ਕਿਹੜੀ ਵੱਖਰੀ ਅੰਗਰੇਜ਼ੀ ਪੜ੍ਹਾਈ ਗਈ ਸੀ? ਅੰਗਰੇਜ਼ੀ ਆਪਣੇ ਬੱਚੇ ਲੋੜ ਮੁਤਾਬਕ ਜਿੰਨੀ ਹੁੰਦੀ ਹੈ ਉਹ ਕਰ ਲੈਂਦੇ ਹੁੰਦੇ ਆ। ਐਵੇਂ ਭੇਡ ਚਾਲ 'ਚ ਨਾ ਫਸੋ, ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਮੇਰੇ ਇੱਕ ਅੱਜ ਟੀਚਰ ਨਾਲ ਗੱਲ ਹੁੰਦੀ ਸੀ, ਕਹਿੰਦੇ ਮੈਂ ਨਰਸਰੀ ਦੇ ਵਿੱਚ ਮੋਗੇ ਬੱਚਾ ਪੜ੍ਹਾਇਆ ਕਨਵੈਂਟ ਸਕੂਲ ਦੇ ਵਿੱਚ, ਤੇ ਪਹਿਲੇ ਸਾਲ ਅੱਸੀ ਹਜ਼ਾਰ ਰੁਪਈਆ ਨਰਸਰੀ ਦੇ ਖਰਚਾ ਆਇਆ ਆ। ਤੇ ਸਾਡੇ ਸਕੂਲ ਦਾ ਸਾਰਾ ਕੀ ਆ, ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਤੇ ਨਾਲ ਸੱਤ ਅੱਠ ਹਜ਼ਾਰ ਵੈਨ ਫੀਸ, ਵੀਹ ਹਜ਼ਾਰ ਦੇ ਵਿੱਚ ਜੋ ਕੁਝ ਉਹਨਾਂ ਦੇਣਾ ਉਹ ਅਸੀਂ ਵੀ ਦਿੱਤੀ ਜਾਂਦੇ ਹਾਂ। ਤੇ ਮੈਂ ਵਾਅਦਾ ਕਰਦਾ ਵੀ ਸਾਡੇ ਬੱਚੇ ਵੀ ਕਾਮਯਾਬ ਹੋ ਰਹੇ ਆ ਤੇ ਹੋਣਗੇ, ਆਉਣ ਵਾਲੇ ਸਮੇਂ 'ਚ ਵੀ ਹੋਣਗੇ। ਤੇ ਜੇ ਬੱਚਿਆਂ ਦਾ ਤੁਹਾਡੇ ਨਾਲ ਪ੍ਰੇਮ ਹੀ ਨਾ ਰਿਹਾ, ਪਿਆਰ ਹੀ ਨਾ ਰਿਹਾ, ਤੇ ਹੋਰ ਹੀ ਕੋਈ ਸਿੱਖ ਗਏ, ਧਰਮ ਵੀ ਬਦਲ ਗਏ, ਤੇ ਫਿਰ ਕੀ ਕੱਢੋਗੇ ਇਸ ਗੱਲ ਦੇ ਵਿੱਚੋਂ? ਜ਼ਰੂਰ ਇਸ ਗੱਲ ਦਾ ਗੌਰ ਕਰੋ। ਆਪਾਂ ਆਪਣੇ ਭਵਿੱਖ ਵਾਸਤੇ, ਆਪਣੀ ਸੁਰੱਖਿਅਤ ਵਾਸਤੇ ਬੜਾ ਕੁਝ ਕਰਦੇ ਪਏ ਹਾਂ। ਦੋ ਚਾਰ ਗੱਲਾਂ ਜਿਹੜੀਆਂ ਹੋਰ ਵੇਖਣ ਵਾਲੀਆਂ ਨੇ। ਨੰਬਰ ਇੱਕ, ਤੁਸੀਂ ਬੱਚਿਆਂ ਨੂੰ ਮੋਟਰਸਾਈਕਲ ਵਗੈਰਾ ਲੈ ਕੇ ਦਿੰਦੇ ਹੋ। ਪਿਛਲੇ ਸਾਲ ਬੱਚਾ ਇੱਕ ਜਸਕਰਨ ਸਿੰਘ ਜੱਲੇ ਵਾਲੇ ਤੋਂ ਬਹੁਤ ਬੁਰੀ ਤਰ੍ਹਾਂ ਫੱਟੜ ਹੋਇਆ, ਮੋਟਰਸਾਈਕਲ ਤੇ ਆਉਂਦਾ ਆ ਤੇ ਉਹਦਾ ਡੀਐਮਸੀ 'ਚ ਇਲਾਜ ਚੱਲਦਾ ਪਿਆ ਅਜੇ ਤੱਕ। ਜ਼ਰੂਰ ਆਪਣੇ ਬੱਚਿਆਂ ਨੂੰ ਜਦੋਂ ਵਹੀਕਲ ਸੰਦ ਲੈ ਕੇ ਦਿੰਦੇ ਹੋ, ਇਹਨਾਂ ਦੀ ਟ੍ਰੇਨਿੰਗ ਜ਼ਰੂਰ ਕਰਿਆ ਕਰੋ, ਇਹਨਾਂ ਨੂੰ ਦੱਸਿਆ ਕਰੋ ਜਾਣਾ ਕਿਵੇਂ ਹੈ, ਆਉਣਾ ਕਿਵੇਂ ਹੈ, ਹੱਥ ਦੇ ਆਪਣੇ ਹੱਥ ਦਾ ਕਿਵੇਂ ਪਾਲਣ ਕਰਨਾ ਆ। ਕਿਤੇ ਨਾ ਕਿਤੇ ਅਸੀਂ ਗਲਤੀਆਂ ਕਰਦੇ ਹਾਂ ਤੇ ਫਿਰ ਖਮਿਆਜਾ ਭੁਗਤਣਾ ਪੈਂਦਾ ਆ। ਹੋਰ ਜਿਹੜੀ ਸਾਨੂੰ ਵੱਡੀ ਤਰਾਸਦੀ ਇਹ ਵਾਪਰੀ ਆ, ਪਿਛਲੇ ਇਸ ਸਾਲ ਦੇ ਵਿੱਚ ਮੇਰੇ ਬਾਰਾਂ ਬੱਚੇ ਉਹ ਨੇ ਜਿਨ੍ਹਾਂ ਦੇ ਪਾਪਾ ਜੀ ਦੀ ਡੈਥ ਹੋ ਗਈ ਆ। ਕਾਰਨ ਵੱਖਰੇ ਵੱਖਰੇ ਸੀ। ਸਰਦਾਰ ਅੰਗਰੇਜ਼ ਸਿੰਘ ਗੱਟੇ ਤੋਂ, ਉਹਨਾਂ ਨੂੰ ਹਾਰਟ ਅਟੈਕ ਆਇਆ ਆ। ਰਣਜੀਤ ਸਿੰਘ ਸੀ ਜਿਹਨਾਂ ਦੀ ਬਿਜਲੀ ਲੱਗਣ ਨਾਲ ਡੈਥ ਹੋਈ ਆ। ਮਤਲਬ ਅਲ- ਇੱਕ ਵੀਰ ਮੇਰਾ ਪਿਆ ਹੈ ਜਿਹਦੇ ਗੁਰਦੇ ਖਰਾਬ ਹੋਏ ਨੇ ਮੱਲੂ ਵਾਲੇ ਤੋਂ, ਉਹਦੇ ਉਹਨਾਂ ਦੇ ਬੱਚੇ ਇੱਥੇ ਪੜ੍ਹਦੇ ਆ, ਫੀਸ ਪੇ ਕਰਨ ਤੋਂ ਅਸਮਰੱਥ ਹੋ ਗਏ ਆ। ਮੈਂ ਤੁਹਾਨੂੰ ਇਹ ਗੱਲ ਕਰਦਾ ਪਿਆ ਵੀ ਦਸ ਬੱਚੇ ਜਿਹੜੇ ਪਿਛਲੇ ਸਾਲ ਅਨਾਥ ਹੋ ਗਏ, ਜਿਨ੍ਹਾਂ ਦੇ ਪਾਪਾ ਨਹੀਂ ਹੈਗੇ ਤੇ ਘਰ ਵੀ ਬਹੁਤ ਚੰਗੇ ਨਹੀਂ, ਫੀਸ ਵੀ ਉਹ ਪੇ ਨਹੀਂ ਕਰਨ ਜੋਗੇ। ਤੇ ਜਦੋਂ ਕੋਈ ਫੀਸ ਪੇ ਕਰਨ ਜੋਗਾ ਨਹੀਂ ਰਹਿੰਦਾ, ਫਿਰ ਕਿਰਿਆ ਕੀਤਾ ਕੀ ਜਾਵੇ?
ਸਾਡਾ ਗੁਰਪ੍ਰੀਤ ਸਰ ਚਲੇ ਗਏ, ਉਹਨਾਂ ਦੀ ਵੀ ਡੈਥ ਹੋ ਗਈ। ਇੱਕ ਇੱਕ ਇਨਸੀਡੈਂਟ ਵਾਪਰਿਆ, ਛੱਤ ਡਿੱਗੀ। ਇੱਥੇ ਇੱਕ ਸਾਡੇ ਮੈਡਮ ਜੀ ਸੰਦੀਪ ਕੌਰ, ਨਾਲ ਹੀ ਗੁਆਂਢ ਦੇ ਵਿੱਚ, ਉਹਨਾਂ ਦਾ ਬੇਟਾ ਕੁਰਕੁਰੇ ਐਰਾ ਵਗੈਰਾ ਬੜੇ ਖਾਂਦਾ ਸੀ। ਬੱਚੇ ਦੀ ਇਨਫੈਕਸ਼ਨ ਇੰਨੀ ਵੱਧ ਗਈ ਆ ਕਿ ਬੱਚੇ ਦੀ ਡੈਥ ਹੋ ਗਈ ਹੈ, ਤੁਸੀਂ ਸਾਰੇ ਜਾਣਦੇ ਜੀ। ਤੇ ਹੁਣ ਤੁਸੀਂ ਮੇਰੀਆਂ ਭੈਣਾਂ ਬੈਠੀਆਂ ਜੇ, ਮੈਨੂੰ ਇਹ ਦੱਸੋ ਵੀ ਤੁਸੀਂ ਆਪ ਬਰਗਰ ਕਿੰਨੀਆਂ ਖਾਂਦੇ ਜੇ, ਆਪ ਇਸ ਤਰ੍ਹਾਂ ਦੀਆਂ ਪੈਕਟ ਵਾਲੀਆਂ ਚੀਜ਼ਾਂ ਕਿੰਨੀਆਂ ਕੁ ਵਰਤਦੇ ਜੇ? ਇਹ ਬਹੁਤ ਬੜੀ ਘਾਤਕ ਚੀਜ਼ ਸ਼ੁਰੂ ਹੋ ਗਈ ਆ। ਆਪਦੇ ਬੱਚਿਆਂ ਨੂੰ ਘਰ ਦੀਆਂ ਦੇਸੀ ਬਣੀਆਂ ਚੀਜ਼ਾਂ ਖਵਾਇਆ ਕਰੋ। ਇੱਕ ਨਾ ਅੱਜ ਕੱਲ੍ਹ ਜਨਮ ਦਿਨ ਮਨਾਉਣ ਦਾ ਬੜਾ ਰਿਵਾਜ ਪੈ ਗਿਆ। ਮੈਂ ਇੱਥੇ ਰਿਹਾ ਬਾਈ ਚੌਵੀ ਸਾਲ ਹੋ ਗਏ ਮੈਨੂੰ, ਮੈਂ ਮਹਾਂਪੁਰਸ਼ਾਂ ਦਾ ਵੀ ਜਨਮ ਦਿਨ ਮਨਾਉਂਦਿਆਂ ਕਦੀ ਨਹੀਂ ਵੇਖਿਆ। ਤੇ ਫਿਰ ਤੁਹਾਨੂੰ ਕੀ ਜ਼ਿਆਦਾ ਲੋੜ ਪੈ ਗਈ ਆ? ਤੁਸੀਂ ਇਹਨਾਂ ਨਾਲ ਜ਼ਿਆਦਾ ਕੰਮ ਕਰਦੇ ਪਏ ਜੇ ਤੇ ਲਿਆਉਂਦੇ ਕੀ ਜੇ ਖਾਣ ਵਾਸਤੇ? ਜਿਹੜੀ ਲਿਆਉਂਦੇ ਜੇ ਨਾ, ਉਹਨੂੰ ਵੇਖੋ ਸਹੀ ਵੀ ਉਹ ਖੁਰਾਕ ਖਾਣ ਜੋਗੀ ਹੈਗੀ ਹੈ ਕਿ ਨਹੀਂ ਹੈਗੀ। ਬਸ ਚੱਲੋ ਚੱਲੀ, ਬਸ ਫੇਸਬੁੱਕ ਹੀ ਵਿਦਵਾਨ ਸਾਰੇ ਬਣੇ ਪਏ, ਬਸ ਫੇਸਬੁੱਕ ਤੇ ਪਾ ਦੇਣਾ ਵੀ ਕੀ ਕੀਤਾ ਮੈਂ। ਉਹ ਇਹਨਾਂ ਚੀਜ਼ਾਂ ਤੋਂ ਪਲੀਜ਼ ਬਾਹਰ ਨਿਕਲੋ, ਇਹੋ ਜਿਹੀਆਂ ਚੀਜ਼ਾਂ ਨਾ ਖਾਓ। ਤੁਹਾਨੂੰ ਤਾਂ ਗੁਰੂ ਸਾਹਿਬ ਨੇ ਦੇਗ ਦਿੱਤੀ ਆ, ਦੇਗ ਤਿਆਰ ਕਰ ਲਓ, ਕੋਧਰੇ ਦਾ ਆਟਾ ਲਿਆਓ, ਦੇਗ ਬਣਾਓ, ਸਾਰਾ ਅਰਦਾਸ ਕਰੋ, ਨਾਲੇ ਬਾਣੀ ਪੜ੍ਹੋ, ਜਨਮ ਦਿਨ ਮਨਾਓ, ਨਾਲੇ ਫੇਸਬੁੱਕ ਤੇ ਚੱਜ ਦਾ ਕੰਮ ਤੇ ਪਾ ਦਿਓ, ਕੋਈ ਅਰਦਾਸ ਕਰ ਲਓ, ਸੁਖਮਨੀ ਸਾਹਿਬ ਦਾ ਪਾਠ ਕਰ ਲਓ, ਕੋਈ ਚੰਗੇ ਤਰੀਕੇ ਦੇ ਨਾਲ ਹੀ ਮਨਾਇਆ ਹੀ ਜਾ ਸਕਦਾ ਨਾ। ਆਪਾਂ ਭੇਡ ਚਾਲ 'ਚ ਕਿਉਂ ਫਸਦੇ ਆ? ਇਹ ਸਾਰੀਆਂ ਚੀਜ਼ਾਂ ਗੋਰਿਆਂ ਤੋਂ ਆਈਆਂ ਹੋਈਆਂ, ਉਹਨਾਂ ਨੇ ਤੁਹਾਨੂੰ ਫੜਾ ਦਿੱਤੀਆਂ ਨੇ। ਹੁਣ ਨਾਲੇ ਤੇ ਖਾਓ ਤੇ ਨਾਲੇ ਮਰੋ ਤੇ ਨਾਲੇ ਪੈਸੇ ਭਰੋ, ਭਾਵੇਂ ਡੀਐਮਸੀ ਦਾਖਲ ਹੋ ਜਾਓ। ਇਹ ਬੱਚਾ ਡੀਐਮਸੀ ਦਾਖਲ ਰਿਹਾ ਦਸ ਸਾਲ ਦਾ, ਫੇਰ ਨਹੀਂ ਬਚ ਸਕਿਆ। ਵੇਖੋ ਕੀ ਖਾਧਾ ਤੇ ਰਿਜ਼ਲਟ ਕੀ ਆਉਂਦੇ ਪਏ ਆ। ਬੱਚਿਆਂ ਦੀ ਸਿਹਤ ਤੇ ਧਿਆਨ ਹੀ ਹੈ ਨਹੀਂ। ਮੈਂ ਵੇਖਦਾ ਸੁੱਕੀਆਂ ਰੋਟੀਆਂ ਚਾਰ ਦੇ ਕੇ ਭੇਜ ਦਿੰਦੀਆਂ ਨੇ ਬੀਬੀਆਂ। ਇਹਨਾਂ ਬੱਚਿਆਂ ਵਾਸਤੇ ਚੰਗਾ ਭੋਜਨ, ਕਦੇ ਸਲਾਦ, ਕਦੇ ਫਰੂਟ, ਸਾਰਾ ਆਪ ਹੀ ਧਿਆਨ ਕਰੋ। ਹੁਣ ਕਈ ਸਕੂਲਾਂ ਨੇ ਨਾ ਜ਼ਿਆਦੇ ਪੈਸੇ ਲੈ ਕੇ ਤੁਹਾਨੂੰ ਕਹਿ ਦਿੱਤਾ ਤੁਹਾਡੇ ਬੱਚਿਆਂ ਨੂੰ ਦੁੱਧ ਪਿਆਵਾਂਗੇ, ਤੁਹਾਡੇ ਬੱਚਿਆਂ ਨੂੰ ਫਰੂਟ ਦੇਵਾਂਗੇ। ਮੈਨੂੰ ਦੱਸੋ ਵੀ ਉਹਨਾਂ ਨੇ ਤੇ ਆਪਦਾ ਹਿੱਸਾ ਰੱਖ ਹੀ ਲੈਣਾ, ਤੁਹਾਡੇ ਬੱਚਿਆਂ ਤੱਕ ਕੀ ਕੁਝ ਆਊਗਾ? ਤੇ ਫੇਰ ਜਿਹੜਾ ਬੋਤਲ ਵਾਲਾ ਦੁੱਧ ਹੈ, ਤੁਸੀਂ ਸਾਰੇ ਜਾਣਦੇ ਜੇ ਨਿੱਕੇ ਬੱਚਿਆਂ ਨੂੰ ਕਦੇ ਵੀ ਬੇਗਾਨਾ ਦੁੱਧ ਬੋਤਲ ਵਾਲਾ ਪਿਆ ਦਈਏ, ਉਹਨੂੰ ਪਚਦਾ ਨਹੀਂ ਗਾ, ਕਿਉਂਕਿ ਪੈਕਟ ਲੱਗਾ, ਉਹਦੇ ਵਿੱਚ ਕੈਮੀਕਲ ਲੱਗਾ, ਉਹ ਤੁਹਾਨੂੰ ਕਿੰਨੀ ਕੁ ਤਾਕਤ ਦਊਗਾ। ਆਪਦੇ ਬੱਚਿਆਂ ਨੂੰ ਦੇਸੀ ਚੀਜ਼ਾਂ, ਆਪਣੀਆਂ ਘਰ ਦੀਆਂ ਬਣੀਆਂ ਚੀਜ਼ਾਂ, ਕਿੰਨਾ ਕੁਛ ਆ ਪੰਜਾਬੀਆਂ ਦੇ ਕੋਲ, ਇਹ ਇਹ ਦਿਆ ਕਰੀਏ ਨਾ ਆਪਾਂ। ਜ਼ਰੂਰ ਆਪਣੀ ਸਿਹਤ ਤੇ, ਆਪਣੇ ਬੱਚਿਆਂ ਦੀ ਸਿਹਤ ਤੇ ਧਿਆਨ ਰੱਖੀਏ, ਕਿਉਂਕਿ ਮੈਂ ਜਦੋਂ ਸ਼ੁਰੂ ਤੋਂ ਆਇਆ, ਮੈਂ ਇੱਕ ਬੱਚੇ ਦੀ ਐਨਕ ਲੱਗੀ ਨਹੀਂ ਸੀ ਵੇਖੀ, ਤੇ ਹੁਣ ਪਤਾ ਹੀ ਨਹੀਂ ਕਿੰਨੀਆਂ ਕੁ ਐਨਕਾਂ ਨੇ। ਤੇ ਪਤਾ ਨਹੀਂ ਸਾਡੀ ਖੁਰਾਕ ਦੇ ਵਿੱਚ ਅਸੀਂ ਕੀ ਖਾਂਦੇ ਆ ਤੇ ਕਿਉਂ ਖਾਂਦੇ ਆ, ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ। ਵੀਹ ਤੀਹ ਬੱਚੇ ਆ ਜਿਹੜੇ ਐਨਕਾਂ ਲਾ ਕੇ, ਜਿਹਨਾਂ ਨੂੰ ਹੁਣੇ ਦਿਸਣੋਂ ਹਟ ਗਿਆ, ਤੇ ਮਤਲਬ ਇਹ ਚਾਹੀਦਾ ਨਹੀਂਗਾ। ਸੱਠ ਪੈਂਹਠ ਸਾਲ ਤੱਕ ਤਾਂ ਐਨਕ ਦੀ ਲੋੜ ਨਹੀਂ ਚਾਹੀਦੀ। ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਚੰਗੀਆਂ ਚੀਜ਼ਾਂ ਖਾਓ। ਬੜਾ ਕੁਝ ਸਾਡੀ ਵਿਰਾਸਤ ਦੇ ਵਿੱਚ ਪਿਆ ਆ, ਕਿੰਨਾ ਕੁਝ ਅਸੀਂ ਖਾਂਦੇ ਨਹੀਂਗੇ, ਹੋਰ ਕੁਝ ਖਾਧੀ ਜਾਂਦੇ ਆ। ਇਹਦੇ ਨਾਲ ਖਾ ਖਾ ਅੰਨ੍ਹੇ ਹੋਣ ਵਾਲੀ ਗੱਲ ਹੈ। ਆਓ ਬਚੀਏ ਇਹਨਾਂ ਗੱਲਾਂ ਦੇ ਤੋਂ।